ਠੰਡੇ ਕਰੇ ਦਾ ਡੈਂਪਰ। ਆਦੀਵਾਸੀ ਵਾਲੀ ਫੀਲਿੰਗ ਆ ਗਈ ਅਮਰੀਕਾ ਚ ਆ ਗਿਆ ਅੱਜ ਤਾਂ। ਮੈਨੀ ਪੋਕੋ ਪੈਂਟਸ। ਤੇ ਹੁਣ ਤੇ ਆਪਾਂ ਉੱਤੋਂ ਤਾਂ ਆ ਗਏ ਸੀ, ਜਿਵੇਂ ਤੁਹਾਨੂੰ ਦਿਖਾਉਣ ਆਪਾਂ ਬਾਰਬੀਕਿਊ ਤਿਆਰ ਕੀਤਾ ਉਹਦਾ ਇੱਥੇ ਬਣਾ।
ਉਹ ਫਰਾਈਆਂ ਮਿਲ।
ਮੈਂ ਵੀ ਉਤਰ ਗਿਆ। ਤੇ ਇੱਧਰ ਆਏ ਜੀ ਆਪਾਂ RUSSIAN RIVER ਦੇ ਹਨਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਠੀਕ ਹੋਵੇ ਤੇ ਆਪੇ ਬਿਲਕੁਲ ਠੀਕ ਆ। ਅੱਜ ਮੂੰਹ ਨਹੀਂ ਦਿਖਾ ਸਕਦੇ ਕਿਉਂਕਿ ਧੁੱਪ ਬੜੀ ਪੈ ਰਹੀ ਆ। ਆ ਤੁਰਨ ਦਾ ਕਲਾ ਕੱਲੀ ਆਪਣੇ ਇੰਡੀਅਨ ਚ ਹੀ ਆ, ਹੋਰ ਨਹੀਂ ਕੋਈ ਤੁਰਦਾ। ਉਹ ਕਿਸੇ ਦੀ ਹੋਰ ਹੀ ਨਾ ਖੋਲ ਲਈ, ਹੋਰ ਫਿਰ ਮੈਨੂੰ ਵੀ ਬੈਠਣ ਦੇ।
ਲਾਈਟਾਂ ਲਾਈਟਾਂ ਆਹ ਲਾਈਟਾਂ ਤੇ ਟ੍ਰੈਫਿਕ ਲੱਗੀ ਆ। ਆਹੋ, ਇਹ ਤੇ ਲਾਈਟਾਂ ਤੇ ਆ, ਆਜੋ ਆਜੋ, ਕੋਈ ਚੱਕਰ ਨਹੀਂ। ਕੋਇਲ ਕੋਇਲ ਬੋਲੀ ਸੀ।
ਨਾ ਤਿੰਨਾਂ ਚ ਨਾ 13 ਚ।
ਕੋਈ ਬੋਲੀ ਸੀ।
ਬੜਾ ਖੁਸ਼ ਹੈ ਜ਼ੋਂਬੀ।
ਇੱਧਰ ਆ ਡਿਆ ਈ। ਆ ਤੇ ਐਂ ਲੱਗਦਾ ਜਿਵੇਂ ਸਾਡੇ ਫਿਰੋਜ਼ਪੁਰ ਬਾਰਡਰ ਤੇ। ਓਏ, ਇੱਥੇ ਵੀ ਨਹਾਉਣ ਡਈ ਜਨਤਾ ਤੇ ਆਹ ਪੂਰਾ ਚਿੱਲ ਕਰਨ ਡੇ। ਲੈ ਇੱਧਰ ਵਧੀਆ ਕੰਮ ਚੱਲਣ ਡਿਆ। ਆਣ ਵਿੱਚੋਂ ਗੱਡੀਆਂ
ਲਓ ਵੀ ਮਿੱਤਰੋ, ਪਹੁੰਚ ਗਏ ਤੇ ਹੁਣ ਕੱਢਣ ਲੱਗਿਆ ਸਮਾਨ।
ਆਪਣੇ ਉਹ ਕੱਚਿਆਂ ਵਾਲਾ ਕਿੱਥੇ ਆ ਸਾਲਿਆ?
ਉਹ ਇਹਦੇ ਥੱਲੇ ਆ। ਆ
ਉਹਦੇ ਜਾਂ ਸ਼ਰਾਬ ਪਾਉਣੀ।
ਵਲੌਗ ਬਣੀ ਜਾਂਦਾ ਉਹ ਪਿਆ।
ਚੱਕ ਫਿਰ ਹੈਂ। ਹਾਂ ਹਾਂ,
ਮੁੰਡੇ ਕੁੰਡੇ ਪਹੁੰਚ ਚੁੱਕੇ ਜੀ ਸਾਰੇ। ਵਲੌਗ ਬਿਨਾਂ ਤਾਂ ਕੋਈ ਬਣਦਾ ਹੀ ਨਹੀਂ ਚਾਚਾ।
ਬਲੌਗਰ ਵੀ ਆਇਆ ਨਾਲ।
ਹੋਰ ਤਾਂ
ਉਹ ਬਣਾ ਭੈਣ ਚੋ ਇੱਥੇ ਆ।
ਬਣੀ ਜਾਂਦਾ, ਬਣੀ ਜਾਂਦਾ।
ਨਾਲ ਤੇ ਆਪਾਂ ਕੱਪੜੇ
ਗੰਦਾ ਇਹ ਫੜੀ ਮੜਾ ਆ।
ਗੰਦਾ ਸੀ। ਕੋਈ ਨਹੀਂ, ਮੇਰੇ ਕੋਲ ਸਾਫ਼ ਹੈਗਾ ਇਹਦੇ ਨਾਲ।
ਆ ਲਿਆ ਫੋਟੋ ਫੜੋ।
ਆ ਤੂੰ ਸਾਫ਼ ਕਰ ਲੈ।
ਚੱਕ ਤਾਏ ਨੇ ਵੀ ਚੱਕ ਲਈ ਹੈ ਪੇਟੀ।
ਜਿਹੜੀ ਵੈਜੀ ਚੀਜ਼ ਆ ਉਹ ਮੈਨੂੰ ਫੜਾ ਦਿਓ, ਬਾਕੀ ਤੁਸੀਂ ਚੱਕ ਲਓ। ਇਹ
ਆ ਫੜ ਲਓ,
ਵੈਜੀ ਚ ਪਾਣੀ ਆ ਦੂਜਾ। ਨਹੀਂ, ਮੈਂ ਤਾਂ ਊਂ ਹੱਥ ਐ ਕਰ ਰਿਹਾ।
ਪਾਰਸਲ ਜੋ ਦਾ ਓ ਫੜੋ ਕੈਮਰਾਮੈਨ ਸਾਹਿਬ, ਆ ਫੜੋ
ਇਹ ਚ ਕੀ ਆ?
ਹਾਂ, ਚੱਕਦਾ ਮੈਂ, ਚੱਕਦਾ।
ਕੈਮਰਾਮੈਨ ਸਾਹਿਬ ਨੂੰ ਫੜਾਓ।
ਚੱਕ ਲਿਆ, ਚੱਕ ਲਿਆ।
ਆ ਕੀ ਆ? ਸਾਲ ਕੇ ਹੋ ਤੇ ਲਾਵਾਂਗੇ ਨਾ, ਮਾੜਾ ਮਾੜਾ ਲਾਉਣਾ ਪੈਣਾ ਗ੍ਰਿਲ ਤੇ।
ਇਹਨੂੰ ਲਾਉਣਾ ਨਹੀਂ ਉੱਤੇ ਯਾਰ। ਗ੍ਰਿਲ ਕੱਢ ਜਾਊਗੀ।
ਕੱਢ ਜੂ, ਕੱਢ।
ਗ੍ਰਿਲ ਨਿੱਕੀ ਆ।
ਨਹੀਂ ਨਹੀਂ, ਕੱਢ ਜੂ, ਕੱਢ ਜੂ ਚਾਚਾ। ਢੂਈ ਕਿਵੇਂ ਚਾਚਾ ਤੇਰੀ? ਸੱਚ ਤਾਇਆ, ਸਾਰੀ ਗਲਤੀ ਨਾਲ ਚਾਚਾ ਨਿਕਲਿਆ ਉਹਦਾ। ਢੂਈ ਠੀਕ ਆ ਤਾਇਆ?
ਨਾ ਰੱਖ ਯਾਰ, ਮੈਂ ਤੋੜ ਕੇ ਲੈ ਜਾਊ, ਪਰਸ ਨਾਲ ਲੈ ਜਾਊ, ਉੱਥੇ ਰੱਖ ਲਾਂਗੇ ਜਿੱਥੇ ਆਪਾਂ ਕੱਪੜੇ ਹਾਂਜੀ।
ਚਾਚਾ ਠੀਕ ਜਾਂਦਾ। ਮਰੁੰਡਾ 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 ਮਰੁੰਡਾ।
ਠੰਡੇ ਕਰੇ, ਠੰਡੇ ਕਰੇ।
ਆ ਵੇਚਦਾ ਰਿਹਾ, ਆ ਵੇਚਦਾ ਰਿਹਾ ਈ।
ਠੰਡੇ ਕਰੇ।
ਗੋਲ ਗਸਤੀਆਂ, ਗੋਲ ਗਸਤੀਆਂ।
ਫੈਂਟਾ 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 ਕੋਲਡ ਡਰਿੰਕ।
ਉਹਨੀ ਪਾਣੀ ਬੋਤਲ, ਉਹ ਨਹੀਂ ਕਹਿੰਦੇ ਪਾਣੀ ਬੋਤਲ ਐ ਕੀ ਕਿਵੇਂ ਕਹਿੰਦੇ ਆ?
ਠੰਡ ਪਾ, ਠੰਡ ਪਾ, ਗੋਲੀ ਵਾਲਾ ਬੱਤਾ।
ਕੀ ਹੋ ਗਿਆ? ਜਾਣਾ ਕਿਹੜੇ?
ਓਹੋ ਓਏ, ਹੱਥ ਕਰ ਨੂੰ ਉੱਪਰ।
ਕੀ ਕਰਾਂ? ਅੱਛਾ, ਮੈਂ ਚੱਕਾਂ ਕਿ ਇਹਨੂੰ? ਚਿਕਨ ਠੰਡੇ ਕਰੇ।
ਭੈਣ ਜੀ ਤੇ ਭਰਾ ਜੀ, ਇੱਧਰ ਧਿਆਨ ਦਿਓ।
ਸਾਡੀ ਗੱਡੀ ਕੋਲੇ ਆਓ।
ਕਾਲਾ ਮੋਤੀ ਅੱਖਾਂ ਤੋਂ ਘੱਟ ਦੀਂਦਾ, ਜਿਹਦੇ ਨਿਗਾਹ 'ਚ ਫਰਕ ਹੈ। ਇਹ ਸਿਰਫ 10 ਰੁਪਏ, 10 ਰੁਪਏ, 10 ਰੁਪਏ। ਇਹ ਹਰਾ ਦਾਰੂ ਸਿਰਫ 10 ਰੁਪਏ, ਮਾਤਰ ਕੀਮਤ 10 ਰੁਪਏ। ਇੱਧਰ ਨੂੰ ਚੱਲੀਏ, ਕਿੱਧਰ ਚੱਲੀਏ?
ਚੱਲ ਇੱਧਰ।
ਇੱਧਰ ਨਾ ਚੱਲੀਏ।
ਇੱਧਰ ਚੱਲ ਭੈਣ ਤੋਂ ਇੱਧਰ ਤੂੰ ਜੰਗਲਾਂ 'ਚ ਤੁਰਿਆ ਜਾਂਦਾ।
ਸਾਰਿਆਂ ਨੂੰ ਜੰਗਲ 'ਚ ਲੈ ਕੇ ਵੜ ਜਾਣਾ ਇਹ ਪੁੱਠੇ ਪਾਸੇ।
ਪਹਿਲਾਂ ਇੱਧਰ ਟੇਬਲ ਤੇ ਬੈਠੋਗੇ ਸਾਰੇ ਜਾਣੇ।
ਬਾਅਦ ਚੋਂ ਮੂੰਗਲੀ ਆਇਆ, ਪਹਿਲਾਂ ਸਮਾਨ ਤੇ ਰੱਖ ਆਈਏ, ਆ ਜਾ। ਹੁਣ ਇਹ ਕਹਿਣਾ ਕੰਟਰੋਲ ਕਰ
ਕੰਟਰੋਲ ਕਰ ਲੈਂਦਾ, ਸਹੀ ਗੱਲ, ਹੁਣ ਕੰਟਰੋਲ ਨਹੀਂ ਹੁੰਦਾ।
ਹੁੰਦਾ ਨਹੀਂ।
ਉਹ ਇੱਥੇ ਬਹਿ ਜਾਓ 10 ਮਿੰਟ।
ਉਹ ਆ ਜਾ, ਉੱਤੇ ਬਈਨੇ ਜਿੱਥੇ ਬਹਿਣਾ।
ਤੋਂ ਦੀ ਬ੍ਰਿਜ ਆ ਵੀ ਜਾਂਦਾ ਇਹਦੇ।
ਉਹ ਬੜੀ ਲੱਗੀ।
ਆ ਗਈ RUSSIAN RIVER।
ਉਹ ਮੈਨੂੰ ਲੱਗਦਾ ਆਪਾਂ ਆਹ ਹੀ ਗਲਤ ਪਾ ਕੇ ਗਏ ਆ।
ਉਹ ਲੈ, ਨਿਆਣਾ ਚੱਕਿਆ ਹੁੰਦਾ ਤੇਰੇ ਯਾਰ ਨੇ।
ਹੁਣ ਕੱਢਾਂ ਦਾ ਉਹ ਪਹਿਲਾਂ।
ਨਿਆਣਾ ਚੁੱਕਿਆ ਭਾਜੀ, ਇਹ ਰੋਣ ਬਹੁਤ ਡਿਆ, ਨਿਆਣਾ ਚੁੱਕਿਆ ਇੱਧਰ।
ਚੱਲ ਕੋਈ ਨੀ, ਗਲਤ ਪਾਸੇ ਲਿਆਏ ਮੁੰਡਾ ਸਾਨੂੰ ਤੇ ਹੁਣ ਚੱਲੇ ਆ ਉਧਰਲੇ ਸਾਈਡ।
ਉਹ ਨਹੀਂ, ਉਹ ਭੈਣ ਚਾ ਚਾ ਜੀ ਵੜ ਗਏ ਗਲਤ।
ਪਹਿਲੀ ਵਾਰੀ ਪਾਣੀ ਦੇਖਿਆ ਇੰਨਾ, ਚਾ ਚਾ ਚ ਹੀ ਆ ਗਏ, ਐਕਸਾਈਟਮੈਂਟ ਜ਼ਿਆਦਾ ਹੀ ਹੋ ਗਈ।
ਐਕਸਾਈਟਮੈਂਟ ਚ ਹੋ ਗਈ ਗਲਤ ਗਿਆ ਕੰਮ।
ਆਊਟਸਾਈਡ ਆ ਗਏ।
ਪਤਾ ਕੋਈ ਨਹੀਂ ਵੇਖਦਾ।
ਚਲੋ ਮੁੰਡਿਓ ਚਲੋ।
ਆ ਯਾਰ ਕੰਮ ਗਲਤ ਆ ਬਲੌਗ ਵਾਲਾ।
ਉਹ ਕਿਵੇਂ?
ਨਹੀਂ ਗਲਤ ਆ ਇਹ।
ਨਹੀਂ ਨਹੀਂ, ਗਲਤ ਕਿਉਂ ਆ? ਦੱਸੋ ਤਾਂ ਸਹੀ, ਗਲਤ ਕਾਹਦੇ ਪਾਸੇ ਹੋ? ਦੱਸ ਤਾਂ ਸਹੀ।
ਐਵੇਂ ਕਹਿ ਦੇਣਾ।
ਗੱਲ ਬਾਣੀ ਨਹੀਂ, ਮੈਨੂੰ ਲੱਗਦਾ ਵੀ ਤੂੰ ਛੁੱਟ ਦੇਗਾ।
ਮੇਰੇ ਹੱਥੋਂ ਨਿਕਲਦਾ ਜਾ ਰਿਹਾ ਕੰਮ।
ਊਂ
ਆਹੀ ਠੀਕ ਆ ਭਾਈ।
ਸਿਰ ਤੇ ਰੱਖ ਲੈ ਯਾਰ।
ਕੀ ਤੁਸੀਂ ਜੰਗ ਜਿੱਤ ਲਓਗੇ?
ਯਾਰ ਆ ਕੱਚ ਚੋਂ ਨਿਕਲ ਜਾਣਾ।
ਮੈਂ ਮੁੱਕੀ ਮਾਰਨਾ ਸਾਲੇ ਦੇ ਇੱਧਰ ਸੱਟ ਦੋ ਸਾਲੇ ਨੂੰ।
ਮੈਂ ਕਹਿੰਦਾ ਉਹਨੂੰ ਕਹੀਏ ਛੱਡ ਆਉਂਦਾ ਵਾ।
ਉਹ ਆਪ ਹੀ ਪਹੁੰਚ ਇੰਨਾ ਹੀ ਬਹੁਤ ਆ।
ਉਹਦੀ ਮਗਰ ਰੇੜੀ ਆਏ, ਉਹਨੂੰ ਗੋਦੀ 'ਚ ਰੱਖ ਲਈ।
ਆ ਚੱਕ ਤਾਇਆ ਚੱਕੂਗਾ ਚੱਕ। ਹੂੰ।
ਉਹ ਗਾਂ ਤੋਂ ਨਾ ਇਹਦਾ ਕੋਈ ਪਲਾਨ ਮੰਨੇ ਓਏ।
ਉਹ ਬਾਬਾ ਜਿਹੜੀ ਮੈਂ ਤੈਨੂੰ ਕਹਿੰਦਾ ਸੀ ਨਾ ਬਰਕਲੇ ਵਾਲੀ, ਉਹ
ਆ ਉਹ ਵੀ ਠੀਕ ਸੀ ਯਾਰ, ਉੱਥੇ ਨਜ਼ਾਰਾ ਬੜਾ ਇਹਨਾਂ ਜਮਾ ਲੱਗ ਗਈ। ਜੋ ਮਰਜ਼ੀ ਨਾਲੇ ਜੋ ਮਰਜ਼ੀ ਆਰਡਰ ਕਰ ਕਰ ਮੰਗਾਈ ਜਾਂਦੇ ਸੀ।
ਉੱਥੇ ਵਧੀਆ ਸੀ ਯਾਰ। ਉਹ ਕਿਹੜੀ ਜਗ੍ਹਾ ਉਹ?
ਹੈ ਮਰੀਨਾ
ਆਹ ਸੱਬੇ ਨੇ ਕਿਵੇਂ ਟੰਗਿਆ ਦੇਖੀ, ਕਿਵੇਂ ਲੱਗ ਰਿਹਾ
ਬਰਕਲੀ ਵਾਲੀ ਯਾਰ।
ਇਹ ਤਾਂ ਐਂ ਜਿਵੇਂ ਭੈਣ ਚ ਬੱਕਰੇ ਦਾ ਸਿਰ ਪਾਇਆ ਹੁੰਦਾ ਨਾ।
ਸਿਰ, ਜਿਵੇਂ ਡੈਪਰ ਨਹੀਂ ਬੰਨਿਆ ਹੁੰਦਾ ਜਾਂ ਹੱਗ ਲਿਆ ਹੁੰਦਾ,
ਯਾਰ ਬਾਬਾ ਹੁਣ ਦੱਸ ਮੈਂ ਹੁਣ ਮੂਹਰੇ ਟੰਗ ਲਾਂ।
ਜਾਂ ਡੈਪਰ ਚ ਹੱਗਿਆ ਹੁੰਦਾ ਨਾ, ਐਂ ਕਰ ਰੱਖਿਆ।
ਆ ਵੇਖ ਨਾ ਰੁੱਖਾਂ ਦੇ ਠੋਕੇ ਹੀ।
ਰੁੱਖਾਂ 'ਚ ਕੈਮਰੇ
ਆਹ ਨਹੀਂ ਲੱਗਿਆ, ਆਹ ਲੱਗਾ ਛੋਟਾ ਜਿਹਾ ਉੱਪਰ ਬੱਕਾ ਜਿਹਾ।
ਲੈ, ਇਹਨੂੰ ਹੀ ਤਾਂ ਅਮਰੀਕਾ ਕਹਿੰਦੇ ਆ।
ਉਹ ਬਾਬਾ, ਮੈਂ ਤਾਂ ਉੱਥੇ ਮੀਤ ਗਿਆ ਫਿਰ ਕੀ ਤੈਨੂੰ ਕਿਹੜਾ ਸਾਈਨ ਪਾ ਦੇਣ ਲੱਗੇ।
ਵੀਡੀਓ 'ਚ ਹੀ ਆਊ ਕੋਈ ਨਹੀਂ।
ਸੱਬੇ ਦਾ ਡੈਂਪਰ, ਮੈਨੀ ਪੋਕੋ ਪੈਂਟਸ।
ਮੇਰੇ ਸਾਲ ਚਿਕਨ ਮਾਰੂ ਮੈਂ ਮੂੰਹ ਤੇ। ਇਹ ਹੈ ਕਿਹਦਾ ਸਮਾਨ ਹੈ? ਹੈ ਕਿਹਦਾ ਸਮਾਨ?
ਤਵਿੰਦਰ ਦਾ, ਤਵਿੰਦਰ ਦਾ।
ਨਹੀਂ ਨਹੀਂ,
ਮੈਨੀ ਪੋਕੋ ਪੈਂਟਸ।
ਇਹ ਚ ਸਭਿਆ ਸਾਰਾ ਕੱਚੀ
ਨਹੀਂ ਤੁਰ ਕੇ ਜਾਣਾ ਹੁਣ ਉਧਰੋਂ।
ਆ ਚੱਲਿਆ ਇਹਨਾਂ ਨੂੰ ਤੇ ਉੱਧਰ ਛੱਡਿਆ।
ਨਹੀਂ, ਆਟੋ ਆਉਂਦਾ ਹੈਗਾ।
ਸਾਰਾ ਸਾਲੇ ਤੂੰ ਇੱਥੇ ਕੰਕ ਫੁੱਕ ਜਾਣਾ
ਲੈ ਆ ਭੈਣ ਚੋਦ।
ਯਾਰ, ਮੇਰੀ ਬਾਂਹ ਸੌ ਗਈ।
ਮੇਰੇ ਆ ਦੇ ਲੈ, ਜਿਵੇਂ ਮੈਨੂੰ ਭੈਣ ਸਗਨ ਦੀ ਸਗਨ ਦੀ ਥਾਲੀ ਨਹੀਂ ਚਕਾਈ।
ਆ ਟੋਪੀ ਪਈ ਤੇਰਾ ਸਾਲਾ, ਤੇਰੇ ਕੋਲ ਕੱਚੀਆਂ ਦੇ ਹੋਣਾ ਪਤਾ।
ਓਏ ਉਹ ਛੱਡ ਜਿਹੜਾ ਆਹ ਦੇਖ ਲਾ।
ਇਹ ਕੰਮ ਤਾਂ ਪਿੰਦਰ ਦੇ ਵੀ ਉਹਦੇ ਵੇਖਦਾ ਅੱਜ ਜੀਪੀਐਸ ਪੇ।
ਐਕਸਾਈਟਮੈਂਟ ਜ਼ਿਆਦਾ ਹੀ ਹੋ ਗਈ ਨਾ ਹੁਣ ਥੋੜੀ ਜਿਹੀ। ਸਾਨੂੰ ਮਿਲ ਹੀ ਨਹੀਂ ਜਾਂਦਾ ਥਾਂ, ਕਿੱਧਰ ਜਾਣਾ
ਖਾਲੀ ਸੀ।
ਆਹੋ,
ਹੈ? ਲੈ
ਆ ਜਾ, ਨਜ਼ਾਰਾ ਆਇਓ ਉਧਰ।
ਆ ਜਾਓ, ਆ ਜਾਓ।
ਆਲੋ ਆਲਾ ਤੰਬੂ ਹੈਗਾ ਆਪਣੇ ਕੋਲ ਬਹਿਣ ਨੂੰ।
ਇਹ ਸਾਲੇ ਧੁੱਪ ਬੜੀ ਹੋਣੀ ਹੈ।
ਕੋਈ ਨਾ, ਕਿੱਦਾਂ ਤੰਬੂ 'ਚ ਵੜ ਜਾਂਗੇ ਇੱਕ ਇੱਕ ਕਰਕੇ, ਕੋਈ ਗੱਲ ਹੀ ਕੋਈ ਨਹੀਂ। ਇਹ ਤਾਂ ਗੱਡੀਆਂ ਵੀ ਲਾਈ ਖੜੇ ਆ ਓਏ।
ਬੀਚ ਰੂਲ ਭੈਣ ਆਊਟਸਾਈਡ ਅਲਕੋਹਲ ਭੈਣ ਚੋਦ, ਇਸ ਦੇ ਆਊਟਸਾਈਡ ਅਲਕੋਹਲ ਪੀਣ ਨਹੀਂ ਦਿੰਦੇ।
ਲਿਖੇ ਤੇ ਥੋੜਾ ਨਾ ਵਿਸ਼ਵਾਸ ਕਰੀਦਾ ਹੁੰਦਾ। ਆਜੋ।
ਬਾਰਬੀਕਿਊ ਨੋ ਬਾਰਬੀਕਿਊ।
ਬੱਲੇ, ਕਿੱਥੇ ਲਾਈਏ ਸੌਦਾ ਪੱਤਾ?
ਭਰਾ, ਤੁਸੀਂ ਇੱਥੇ ਖੜੋ, ਮੈਂ ਉਧਰ ਵੇਖ ਕੇ ਆਉਣਾ ਹੋਰ ਥਾਂ ਕਿੱਥੇ ਆ।
ਕਿਉਂ ਤੁਰੇ ਜਾਂਦੇ ਆ
ਹਾਂ ਹੈ ਰੌਣਕ ਪਰ ਥਾਂ ਨਹੀਂ ਹੁਣ ਸਾਲਿਓ ਮਿਲਣੀ ਗਿਆ ਸੀ, ਤੁਰ ਪੈਂਦੇ ਮਰ ਲੈਂਦੇ।
ਬਾਕੀ।
ਮੈਂ ਉਧਰ ਵੇਖ ਕੇ ਆਉਣਾ, ਉਧਰ ਹੋਰ ਥਾਂ ਹੋਈ ਤੇ ਇੱਕ ਮਿੰਟ।
ਬਾਰਬੀਕਿਊ ਨਹੀਂ ਕਰ ਸਕਦੇ।
ਤੇ ਹਾਂਜੀ, ਹੁਣ ਆਪਾਂ ਦੂਜੀ ਜਗ੍ਹਾ ਤੇ ਆਏ ਆ, ਕਿਉਂਕਿ ਉਦੋਂ ਸਾਨੂੰ ਗਲਤ ਜਗ੍ਹਾ ਤੇ ਪਹੁੰਚ ਗਏ ਸੀਗੇ ਤੇ ਸਹੀ ਸਾਨੂੰ ਸਪੋਰਟ ਇੱਥੇ ਮਿਲੀ ਹੁਣ। ਦੇਖੋ ਤੁਸੀਂ ਕੀ ਹੋ ਗਿਆ। ਆ ਜਾ, ਆ ਜਾ, ਕੁਛ ਨਹੀਂ ਦੇਖਦਾ। ਚੱਲ ਤਾਇਆ।
ਆ ਲੋਕਰ ਤੇ ਜਾ ਬੜਾ ਮੈਨੂੰ ਲੱਗਦਾ।
ਆ ਤਾਂ ਖਤਰੋਂ ਕਾ ਖਿਲਾੜੀ ਆ ਇੱਧਰ ਤਾਂ। ਉਹ ਕਿੱਧਰ ਲਿਆ ਗੁਰਗੋ? ਫੜੀ ਤਪਿੰਦਰ ਆ ਗਏ।
ਉਹ ਤੇਰੀ ਨੂੰ।
ਰੱਖ ਦੇ ਆ ਉੱਥੇ। ਹਲੋ ਲਾਓ ਜਰਾ, ਮੈਂ ਆਇਆ ਵੇਖ ਕੇ। ਅੱਜ ਚਿਕਨ ਇੱਕ ਪਾਸੇ ਤੇਰੀ ਚਿੱਟਾ ਹੀ ਨਾ ਖਾ ਦੀ ਕੋਈ ਦੇ ਲਈ ਐਂਡ ਤੇ ਕੁੱਤਾ ਮੂੰਹ ਮਾਰ ਜੇ
ਖਿੱਲਰ ਕੇ ਭਾਂਡੇ ਢਿੰਡੇ ਇੱਥੇ। ਲੋ ਇਹ ਮੁੰਡੇ ਇੱਥੇ ਆਏ ਆ।
ਯਾਰ, ਉਹਨੇ ਬਾਰਬੀਕਿਊ ਉਦਾਂ ਹੀ ਤੋੜ ਦੇਣਾ।
ਗਾਣਾ ਚੱਲੀ, ਗਾਂ ਦੇਖ ਕੇ ਆਈਏ।
ਮੈਂ ਵੇਖ ਕੇ ਆਉਣਾ, ਮੈਂ ਵੇਖ ਕੇ।
ਮੈਂ ਵੀ ਆਉਣਾ। ਡਰਾਈ। ਚੱਲ ਚੱਲ।
Go on vacation was to find sharks. He loved.
ਬਾਬਾ ਇਹ ਜੰਗਲੀ ਜਿਹਾ ਏਰੀਆ ਹੈ।
ਨਹੀਂ, ਬਸ ਉੱਥੇ ਹੀ ਠੀਕ ਆ ਆਪਾਂ ਜਿੱਥੇ ਬੈਠੇ ਆ।
ਮੈਨੂੰ ਨਹੀਂ, ਅੱਗੇ ਵੀ ਦੇਖ ਆਉਣੇ ਨਾ, ਅੱਗੇ ਮੇਰੇ ਨਾਲ ਵਧੀਆ ਹੈਗਾ, ਜਾ ਕੇ ਦੇਖੀ।
ਐਵੇਂ ਹੀ ਬੋਲੀ ਚੱਲ ਜਾ ਕੇ ਵੇਖ ਆ।
ਪਰ ਮੈਨੂੰ ਜਾਣ ਦੇ ਦੇ ਦੇਖਣ ਤੇ ਆਏ ਨਾਲ ਆ।
Sorry.
No problem, it's okay.
ਵੇ ਮੂੰਹ।
ਆਇਆ
ਚੱਲ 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 ਫਿਰ।
ਆਇਆ ਆਇਆ, ਜਾਈ ਜਾਂਦਾ ਗੁਰੂਆ ਆ। ਓਏ ਆ ਦੇਖ ਅੱਗੇ ਤਪਿੰਦਰ, ਕਿੰਨਾ ਨਜ਼ਾਰਾ ਆ। ਦੇਖ ਗੁਰੂਆ, ਉਹ ਦੇਖ ਸਾਹਮਣੇ
ਕਿੱਥੇ ਆ?
ਅੱਗੇ ਹੈਗੀ ਆ ਸਪੋਰਟ, ਦਿਖਾਵਾਂ ਮੈਂ ਜਾ ਕੇ ਆਉਣਾ। ਆ ਦੇਖ, ਆ ਬੈਠੇ ਇੱਧਰ ਦੇਖ, ਆ ਇੱਧਰ ਆ ਦੇਖ, ਡੀਜੇ ਡੂਜੇ ਚੱਲੀ ਜਾਂਦੇ ਆ।
ਕਿੱਥੇ ਆ?
ਉਹ ਦੇਖ
ਲੈ,
ਆ ਇੱਥੇ ਵਧੀਆ ਓਏ।
ਇਹ ਤੇ ਆਪਦਾ ਚਿੱਲ ਮਾਰਨ ਡਏ ਫਿਰ ਆਪਾਂ ਕਿੱਦਾਂ
ਕੋਈ ਨਾ ਆ, ਆਪਾਂ ਹੀ ਮਾਰ ਲਾਂਗੇ ਵਿੱਚ ਹੀ
ਉਧਰਲੇ ਪਾਸੇ ਥੋੜੀ ਜਿਹੀ ਹਾਂ ਹੋਊਗੀ।
ਹੋਊਗੀ ਤਾਂ।
ਨਹੀਂ ਤਾਂ ਉੱਥੇ ਹੀ ਠੀਕ ਆ।
ਓਏ ਆ ਦੇਖ ਹੈਗੀ ਆ ਗੁਰੂਆ,
ਨਹੀਂ, ਉੱਥੇ ਹੀ ਠੀਕ ਆ ਆਪਾਂ,
ਇੱਧਰ ਹੀ, ਇੱਧਰ ਵੀ ਹੈਗਾ ਦੇਖ। ਮੈਂ ਇੱਥੇ ਕਿਸੇ ਨੇ ਆਉਣਾ ਨਹੀਂ ਗਿਆ, ਇਹਨਾਂ ਦਾ ਦੱਸਤਾ ਪੁਲਿਸ ਪਾਸ ਦਾ ਕੋਈ ਚੱਕਰ ਨਹੀਂ ਕੀ ਜੇ ਬਾਰਬੀਕਿਊ ਨਹੀਂ ਕਰਨਾ ਨਾ ਹੈਂ, ਤਾਂ ਹੀ ਕਹਿਣਾ ਇੱਥੇ ਵਧੀਆ, ਕੋਈ ਚੱਕਰ ਨਹੀਂ।
ਉੱਥੇ ਹੀ ਠੀਕ ਆ ਆਪਾਂ। ਵੈਸੇ ਤਾਂ ਆ ਵੀ ਹੈਗਾ ਹੀ ਇੱਥੇ ਬੁਲਾ
ਹਾਂ ਇੱਥੇ ਕੀ ਛਾਂ, ਨਾਲੇ ਛਾਂ ਦੇਖ ਇੱਧਰ ਆਵਾਂਗੇ। ਹਰੇ ਭਾਈ ਆ, ਪਰ ਉਹ ਗਾਂ ਵੀ ਹੈਗਾ, ਰੌਲਾ ਪਾਈ ਜਾਂਦੇ ਆ।
ਨਹੀਂ, ਬਸ ਇੰਨਾ ਬਹੁਤ, ਇੰਨਾ ਹੀ ਉਹਨਾਂ ਨੇ ਤੁਰਨਾ, ਉਹਨਾਂ ਨੇ ਇੰਨਾ ਕੋਈ ਤੁਰਨਾ।
ਓਏ ਇੱਥੇ ਆਉਣਾ, ਪਰ ਇੱਥੇ ਨਹਾ ਨਹੀਂ ਹੋਣਾ ਗੁਰੂਆ। ਉਹ ਮੈਂ ਨਾ ਉੱਥੇ ਹੀ ਬਹਿਨੇ ਯਾਰ, ਉੱਥੇ ਨਹਾਵਾਂਗੇ ਵੀ।
ਆਹੋ, ਉੱਥੇ ਹੀ ਠੀਕ ਆ ਯਾਰ। ਹੁਣ ਮੈਂ ਕਿਹਾ ਤੇਰੀ ਭੈਣ ਦੀ ਆਈ ਜਾਂਦੀ।
ਇਹ ਭਰਾਵਾ ਕਿੱਧਰ ਅੱਜ ਲੈ ਆਇਆ, ਗਲਤ ਰਾਹ ਆ ਗਏ, ਗਲਤ ਪਾਸੇ ਵੜ ਗਈ ਉਸੇ। ਤੇਰੀ ਅੱਖ 'ਚ ਵੱਜਿਆ ਸੀ ਓਏ। ਇੱਧਰ ਪੂਰਾ ਚਿੱਲ ਚੱਲ ਰਿਹਾ ਮੁੰਡਿਓ। ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਪੂਰਾ ਚਿੱਲ ਚੱਲੀ ਜਾਂਦਾ ਉੱਧਰ।
ਉਹ ਮੈਂ ਗਲਤ ਪਾਸੇ ਆ ਗਿਆ, ਗਲਤ ਪਾਸੇ ਆ ਗਏ ਸੀ।
ਅੱਗੇ ਵੀ ਥਾਂ ਹੈਗੀ ਆ ਪ੍ਰਾਈਵੇਟ।
ਲਓ ਬਾਈ ਮਿੱਤਰੋ, ਲਾ ਲਏ ਇੱਥੇ ਡੇਰੇ।
ਸਾਲਾ ਇੱਥੇ ਤੇ ਨੈਟਵਰਕ ਹੀ ਨਹੀਂ ਆਉਂਦਿਆ ਓਏ। ਇੱਥੇ ਇੰਨਾ ਧਿਆਨ ਰੱਖੋ, ਕੋਈ ਲੜ ਲੁੜ ਨਾ ਜਾਵੇ।
ਨਹੀਂ ਵਲਿਆ।
ਆਦੀਵਾਸੀ ਵਾਲੀ ਫੀਲਿੰਗ ਆ ਗਈ ਅਮਰੀਕਾ ਚ ਆ ਗਿਆ ਅੱਜ ਤਾਂ। ਜਿੰਗਲ ਵਾਲਾ ਹੂ ਹੂ।
ਗੱਲ ਬਣ ਗਈ, ਗੱਲ ਬਣ ਗਈ, ਗੱਲ।
ਜਿੰਗਲ ਵਾਲਾ।
ਨੇ ਆਪਣਿਆਂ ਨੇ ਸਾ ਲਿਆ।
ਉਹ ਧੂਆਂ ਭਰ ਦੋਗੇ ਚਿਕਨ ਚ ਗੁਰੂਓ।
ਇਹਨਾਂ ਨੂੰ ਮੈਂ ਕੋਲਿਆਂ ਤੇ ਨਹੀਂ ਵਲੀ।
ਧੂਆਂ ਭਰ ਦੇਣਗੇ ਚਿਕਨ ਚ ਇਹ।
ਨਹੀਂ ਇੱਥੇ ਲੱਗੀ ਬਣਾਉਣ ਤੇਰੇ ਲਈ ਤਾਂ
ਹਾਂ,
ਆ ਗਿਆ ਜੀ ਇੱਕ ਜੋੜਾ ਕਿਸ਼ਤੀਆਂ ਲੈ ਕੇ।
ਨਹੀਂ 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 ਅੱਬੇ ਆਪਾਂ ਇੱਥੇ ਆ ਹੁਣ ਨਹੀਂ ਮੈਂ ਹਿੱਲਣ ਦੇਣਾ।
ਆਪਣੇ ਤੇ ਮਾੜਾ ਨੇੜੇ ਜਿਹੇ ਹੋ।
ਮੈਂ ਕਿਸੇ ਨੂੰ ਨਹੀਂ ਹੁਣ ਇੱਥੋਂ ਹਿੱਲਣ ਦੇਣਾ।
ਨਹੀਂ, ਤੂੰ ਮਾੜਾ ਨੇੜੇ ਹੋ ਕੇ ਬਣਾ ਸੀ।
ਤੂੰ ਡਾਂਗ ਲੈ ਕੇ ਉੱਥੇ ਬਹਿ ਜਾ, ਭੈਣ ਨਿਕਲਣ ਦੇਣੀਆਂ ਹੁਣ। ਜੱਟ ਇੱਥੇ ਉਹਨਾਂ ਟਾਈਮ
ਮਸਾਂ ਕੋਈ ਥਾਂ ਮਿਲੀ ਆ।
ਸਾਡਾ
ਲੱਗ ਗਿਆ ਪਰ ਟਾਈਮ
ਯਾਰ ਸਾਰਾ ਕੁ ਹੋ ਜਾਣਾ ਗਾ ਇੱਥੇ, ਵੇਖੀ ਜੋ ਦੋ ਦੋ ਪੈਗ ਗਏ ਨਾ।
ਲਾ ਦੋ ਆ ਉੱਪਰ ਢੱਕਣ ਲਾ ਦੇਣਾ ਵੇਖ ਆਹ ਕਰੋ ਰੋਜ਼ਾ ਹੈਂ।
ਨਹੀਂ ਨਹੀਂ ਨਹੀਂ, ਉਹ ਦੂਜੀ ਲੈ ਆਉਣੀ ਸੀ ਕੁੜੀ ਜੀ।
ਹਾਂ, ਉਹਨੂੰ ਬਿਜਲੀ ਕਿੱਥੋਂ ਦੇਣੀ ਸੀ ਤੇਰੇ ਵਿੱਚੋਂ ਕੱਢਣੀ ਸੀ ਤਾਰ ਲਾ।
ਬੈਟਰੀ ਲਾ ਲੈਣੀ ਉਹਦਾ।
ਪਤਾ ਕੀ ਗੱਲ ਆ, ਬਾਰਬੀਕਿਊ ਦਾ ਗੁਰਜੀਤ ਕੋਲ ਪਿਆ ਸੀ, ਮੈਂ ਚੱਕ ਕੇ ਲਿਆਉਣ ਲੈਂਦਾ। ਸਿਲੰਡਰ ਵੀ ਆਪਣੇ ਕੋਲ ਘਰੇ ਪਿਆ ਸੀ, ਪਰ ਆਪਾਂ ਨੂੰ ਚਾਹੀਦਾ ਕੱਕਾ ਸੀ। ਓਏ, ਸਮਾਨ ਸਮੇਟੋ, ਚੱਲ ਗਏ।
ਚਲੋ।
ਉਹ ਨਹੀਂ, ਉਹ ਫੱਟਾ ਮਾਰਨਾ ਤੇਰੇ ਮੂੰਹ ਤੇ ਉੱਤੋਂ ਫੜ ਕੇ। ਹਾਂ।
ਇੱਥੇ ਆਪਾਂ ਨੂੰ ਕੋਈ ਚੜਾਉਂਦਾ ਨਹੀਂ, ਇੱਥੇ ਕਤੀੜੀ ਚੜਾਈ ਫਿਰਦੇ ਆ ਤੇਰੇ ਯਾਰ।
ਸਰਬੇ ਦੀ ਗੱਲ ਸੱਚੀ ਜੇ ਰਮਾਨ ਨਾਲ ਪੂਲ ਤੇ ਲੈ ਜਾਈਏ ਉਹਨਾਂ ਦੀ ਸਾਰਾ ਨਾ।
ਨਾ ਨਹਾਵਾਂਗੇ 10 ਮਿੰਟ ਉੱਤੇ ਯਾਰ, ਨਾਲੇ ਚਿਕਨ ਖਾਣ ਦਾ ਸਵਾਦ ਵੀ ਆਊਗਾ।
ਸਹੀ ਗੱਲ ਆ।
ਉਹ ਆ ਗਈ ਹੋਰ ਜਨਤਾ।
ਘੰਟੇ 1 ਘੰਟੇ ਡਰਾਈਵਰ ਸਿੱਧੀ 1 ਘੰਟੇ ਦੀ।
ਤਰੀਕਾ ਚੱਲਣ ਦਿਓ ਕੰਮ ਆ ਪਹਿਲਾਂ।
ਓਏ, ਇਹਦੇ ਤੇ ਕੀ ਬਣ ਜੂਗਾ? ਯਾਰ ਕੋਲੇ ਬਹਿ ਕੇ ਤਾਂ ਦੇਖ ਤੂੰ ਉਰੇ ਯਾਰ।
ਚੱਕ ਕੇ ਬਾਗਾ ਪੀਜ਼ਾ ਪੂਜਾ ਲੈ ਲਓ ਉੱਥੇ, ਦੋ ਦੋ ਸਲਾਈਸਾਂ ਖਾ ਲਓ, ਭੁੱਖ ਲੱਗੀ ਆ।
ਚੱਕ ਕੇ, ਚੱਕ ਕੇ, ਚੱਕ ਕੇ ਤੈਨੂੰ
ਉਹਨਾਂ ਤੋਂ ਧਾਰੀਆਂ ਫੜ ਲਓ।
ਕਰ ਫਲਿੱਪ ਉਹਨੂੰ।
ਆਵੇ ਆ ਅੱਜ।
ਆ ਧੂੰਆਂ ਹੀ ਖਾਵਾਂਗੇ ਨਿਰਾ।
ਬਣ ਤੇ ਜਾਊਗਾ, ਟਾਈਮ ਲੱਗੂਗਾ ਪਰ ਆਹੋ ਯਾਰ, ਉੱਥੇ ਪੂਲ ਤੇ ਵੈਸੇ ਵਧੀਆ ਮਜ਼ਾ।
ਕੁੱਤੇ ਨੇ ਭਾਈ।
ਇਹਦੇ ਸਾਲੇ ਨੇ
ਹੁਣ ਤਾਂ ਲੱਗ ਗਈ ਜੀ ਰੌਣਕ। ਜਦੋਂ ਅਸੀਂ ਆਏ ਤਾਂ ਕੋਈ ਨਹੀਂ ਸੀ ਇੱਥੇ, ਤੇ ਅਸੀਂ ਬਾਰਬੀਕਿਊ ਜਦੋਂ ਇੱਥੇ ਚਲਾਇਆ ਤੇ ਸਾਰੇ ਚਲਾਉਣ ਲੱਗ ਗਏ। ਹੁਣ ਅਸੀਂ ਚੱਲੇ ਘਰੇ, ਤੇ ਕਿਉਂਕਿ ਇੱਥੇ ਮਾਹੌਲ ਜਾਣੀ ਬਣੀ ਜਾਂਦਾ ਨਾ ਕਿ ਇੱਕ ਤਾਂ ਬਾਰਬੀਕਿਊ ਨਹੀਂ ਆਪਣਾ ਚੱਲ ਰਿਹਾ, ਤੇ ਇੱਥੇ ਘਰੇ ਆ ਕੇ ਆਪਾਂ ਆਪਦੇ ਪੂਲ ਤੇ ਬਹਿੰਦੇ, ਤੁਹਾਨੂੰ ਦਿਖਾਉਣੇ ਆ ਨਾ ਵੀ। ਹੁਣ ਦੇਖੋ ਇੱਧਰ
ਕਿੱਦਾਂ ਭਜਾਉਣੇ
ਤੈਰਦੇ ਫਿਰਦੇ ਆ ਜਵਾਕ ਜੀ।
ਓਏ, ਇੱਕ ਮੇਰਾ ਬਣਾ ਦੇ ਯਾਰ, ਮਾੜਾ ਭੁੱਖ ਲੱਗੀ ਪਈ ਆ।
ਲੋਕ ਦੇਖੋ ਆਪਦੇ ਕੁੱਤੇ ਵੀ ਲੈ ਕੇ ਆਏ ਹਨਾ, ਆਪਣੇ ਵਾਲੇ ਵੀ ਡਰਦੇ ਰਹਿੰਦੇ ਆ।
ਮੱਛੀਆਂ ਆ ਗਈਆਂ, ਮੱਛੀਆਂ ਵੈਜੀਟੇਰੀਅਨ।
ਤੇ ਮਿੱਤਰੋ ਬਹਿ ਗਏ ਆਪਾਂ, ਦੇਖੋ ਮੁੜਕੋ ਮੁੜਕੀ ਹੋ ਗਏ। ਤੇ ਸਮਾਨ ਜਿਹਾ ਜਚਾਈ ਜਾਂਦੇ ਆ ਵਿੱਚ। ਕੁਛ ਨਹੀਂ, ਕੁਛ ਨਹੀਂ, ਬਲੌਗ ਬਣ ਰਿਹਾ। ਤੇ ਆਹ ਦੇਖੋ ਬਾਹਰ ਰੌਣਕ ਮੇਲਾ ਗੁਰੂ। ਪਿੰਦਰ ਅੱਗੇ ਇੱਧਰ ਸਾਰੇ ਆਈ ਜਾਂਦੇ ਆ। ਉਹ ਆਪਣੀ ਦੂਜੀ ਗੱਡੀ ਉਹ ਸੀਗੀ ਚਮਕੌਰੇ ਵਾਲੀ, ਤੁਹਾਨੂੰ ਪਤਾ ਇਵੇਂ ਸਾਰੇ ਉਹ ਚ ਰੱਖੀ ਜਾਂਦੇ ਆ ਸਮਾਨ।
ਚੱਲ ਵੀ ਅੰਦਰ ਸ਼ੀਸ਼ਾ ਉੱਪਰ ਕਰ ਲਈ।
ਉੱਧਰ ਨਹੀਂ ਹੁੰਦਾ, ਮੈਂ ਇੱਥੇ ਹੀ ਬੈਠਣਾ ਵਿਚਾਲੇ, ਮੈਨੂੰ ਗਰਮੀ ਬਹੁਤ ਲੱਗੀ ਜਾਂਦੀ ਆ।
ਵਿਚਾਲੇ ਤੇ ਮੈਂ ਬਹਿ ਜਾਊਂਗਾ ਨਾ।
ਨਾ ਨਾ, ਵਿਚਾਲੇ ਮੈਂ ਬੈਠਣਾ। ਇੱਧਰ ਆ ਜਾ ਬਾਈ ਬਣ ਕੇ, ਆਏ ਨਾ ਕਰ ਹੁਣ।
ਉਹ ਮੰਨਿਆ ਕਰ।
ਆਏ ਨਾ ਕਰ, ਮੇਰਾ ਹੁਣ ਮਰਨ ਹੋਇਆ ਪਿਆ ਗਰਮੀ ਨਾਲ।
ਤੂੰ ਤੇ ਨਹਾ ਕੇ ਵੀ ਆਇਆ।
ਲਓ ਜੀ, ਆਖਰ ਉਹਦੇ ਕਹਿਣ ਕੋਈ ਕਹਾਵਤ ਨਹੀਂ ਬਣੀ ਸੀ, ਬੋਤੀ ਬੋਹੜ ਥੱਲੇ ਆਈ ਜਾਂਦੀ ਆਖਰ ਨੂੰ, ਤੇ ਅਸੀਂ ਬਾਕੀ ਬੋਹੜ ਥੱਲੇ ਆ ਗਏ। ਆਹ ਆਪਣਾ ਅਪਾਰਟਮੈਂਟ ਦੇਖੋ ਹਨਾ, ਤੁਹਾਨੂੰ ਪਤਾ। ਤੇ ਇੱਥੇ ਵੀ ਸਾਰਾ ਕੁਝ ਬੁੱਕ ਹੀ ਆ ਯਾਰ, ਹੁਣ ਕਿਵੇਂ ਕਰੀਏ? ਇੱਕ ਵਾਰ ਕੁਰਸੀਆਂ ਲੈ ਲੈਨੇ ਆ।
ਹਾਂ।
ਇਹਨਾਂ ਨੂੰ ਕਹੋ ਨਾ ਇੱਕ ਕੁਰਸੀਆਂ ਤਾਂ ਦਿਓ ਯਾਰ ਸਾਨੂੰ ਕੋਈ।
ਆਹ ਹੁਣ ਪਤਾ ਨਹੀਂ ਕਿੰਨੇ ਰੱਖਿਆ ਜੀ ਇੱਥੇ।
ਉਹ ਪਏ ਉਧਰ, ਉਹ ਖਾਲੀ ਚੱਕ ਲਿਆਉਣੇ ਆ ਦੋ। ਆਪਾਂ ਇੱਥੇ ਇਕੱਠੇ
ਰੱਖ ਲੈਨੇ ਇੱਥੇ ਕੁਰਸੀਆਂ ਤੇ।
ਉਹੀ ਤਾਂ ਗੱਲ ਆ, ਥਾਂ ਥਾਂ ਸਾਰਾ ਕੁਛ ਅਸੀਂ ਵੀ ਰੈਂਟ ਭਰਦੇ ਆ ਗੁਰੂ।
ਵਧੀਆ।
ਆ ਪਹਿਲਾਂ ਦੀ ਬੁੱਕ ਸੀਗਾ, ਅਸੀਂ ਇੱਥੇ ਆਏ ਸੀਗੇ। ਇੱਥੇ ਆ ਪ੍ਰਦੀਪ ਦੀ ਬਰਥਡੇ ਪਾਰਟੀ ਚੱਲੀ ਜਾਂਦੀ ਸੀ ਹੈਂ।
ਬੜਾ ਛੋਟਾ ਉਹ ਮਸਾਂ ਚਾਰ ਉਹਦੇ ਤੇ, ਉਹ ਮਾਈਕ ਆਪਣੇ ਉਹਦੇ ਤੇ ਕੋਲਿਆਂ ਵਾਲਾ ਜੇ ਆਪਾਂ ਬਾਲ ਲਿਆ, ਉਹਦੇ ਤੇ ਜ਼ਿਆਦਾ ਰੱਖ ਲਾਂਗੇ ਇੱਥੇ।
ਕਿਉਂਕਿ ਹੁਣ ਆਪਾਂ ਉੱਧਰ ਜਾ ਨਹੀਂ ਸਕਦੇ, ਉੱਧਰ ਬਰਥਡੇ ਪਾਰਟੀ ਚੱਲੀ ਜਾਂਦੀ ਹੈ, ਤੇ ਹੁਣ ਆਪਾਂ ਇੱਥੇ ਆਦਾ ਪ੍ਰੋਗਰਾਮ ਕਰਦੇ ਆ ਕੋਈ ਨਾ ਕੋਈ। ਤੇ ਚਲੋ ਮਿਲਦੇ ਆ, ਸਾਰੇ ਆ ਗਏ ਆਪਣੇ। ਤੇ ਹੁਣ ਤੇ ਆਪਾਂ ਉੱਥੋਂ ਤਾਂ ਆ ਗਏ ਸੀ ਜਿਵੇਂ ਤੁਹਾਨੂੰ ਦੇਖਿਆ ਬਾਹਰ। ਤੇ ਇੱਥੇ ਜਿਵੇਂ ਤੁਹਾਨੂੰ ਪਤਾ ਪਾਰਟੀ ਹੈ ਨਾ, ਆਸੇ ਪਾਸੇ ਦੇਖੋ। ਆਪਾਂ ਉਹਦੇ ਕੋਲੋਂ ਵਿੱਚ ਫਸ ਗਏ ਉਹਨਾਂ ਦੇ, ਕੈਮਰਾ ਸਹੀ ਦਿਖਾ ਸੱਬੇ ਡੌਲਾ ਫਿਰ ਹੁਣ ਬਲੌਗ ਚ ਲਿਆ।
ਆਉਣਾ ਤੂੰ ਕਿ ਨਹੀਂ?
ਸਿਕਸ ਪੈਕ ਤਾਂ ਸੁੱਖੇ ਦੇ ਆ, ਭੈਣ ਨਹੀਂ।
ਠੀਕ ਹੈ,
ਮੈਂ ਆਇਆ ਸੁੱਖੇ ਨੂੰ ਪਤਾ ਲਾਉਂਦਾ, ਮੈਂ ਸੁੱਖੇ ਨੂੰ ਪਤਾ ਲਾਉਂਦਾ ਮੈਂ।
ਹੋਸ਼।
ਚੱਲ ਓਕੇ।
ਤੇ ਹੁਣ ਕਾਹਤੋਂ ਆਏ ਹੋ ਗਿਆ ਫਿਰ?
ਪੀਤੀ ਕਿੰਨੀ ਹਾਲਿਆ?
ਕਿਉਂ?
ਉਹ ਆਂਦਾ ਮੇਰੇ ਮਾਤਾ ਨਾਲ ਉਹਦੀ ਰਾਤ ਉਤਰਨਾ ਨਾ ਉਹਨਾਂ।
ਕਿੱਥੇ, ਕੈਨੇਡਾ?
ਉਹ ਆਂਦਾ ਫਿਰ ਮੈਂ ਸਵੇਰੇ ਦੂਜਾ ਔਖੇ ਹੋ ਜਾਣਾ।
ਚਲੋ ਆੜੀ ਸਾਰੇ ਮਾਰਦੇ, ਚੱਲ ਕੋਈ ਨਾ, ਕੋਈ ਚੱਕਰ ਨਹੀਂ, ਅਗਲੀ ਵਾਰੀ ਸਹੀ।
ਓਏ ਮੰਦੇ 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 ਮੰਦੇ।
ਕੱਲਾ ਕੱਲਾ ਹੀ ਰਹਿੰਦੀ।
ਉਹ ਇਕੱਲੇ ਹੀ ਰਹਿਣ ਦੇ।
ਬਸ ਹੁਣ।
1 2 3 ਸਟਾਰਟ।
Yeah. ਓ ਓ ਓ ਓ, ਉੱਥੇ ਹੀ ਫਿਰਦਾ ਸਾਲੇ।
ਮੇਰੀ ਜੱਟ ਤੇ ਕਦੇ ਆਂਦਾ।
ਤੇ ਹਾਂਜੀ, ਨਹਾ ਨੂਹ ਕੇ ਬਹਿ ਗਏ ਹਨਾ, ਆਵਾਜ਼ ਬਦਲ ਗਈ, ਜ਼ੁਕਾਮ ਲੱਗ ਗਿਆ ਨਹਾ ਕੇ। ਤੇ ਉਧਰ ਪਾਰਟੀ ਅਜੇ ਵੀ ਚੱਲ ਰਹੀ ਹੈ ਤੇ ਆਪਾਂ ਨਹਾ ਨੂਹ ਲਏ ਤੇ ਇੱਧਰ ਆਪਣਾ
But we don't like because a cow is not tasty, that's why.
ਇੱਥੇ ਹੀ ਬਦਲ ਲਾ ਯਾਰ।
And then you see a cow. It can be you.
ਕੀ ਕਰਦਾ ਇੱਥੇ ਮਾਰਾਂ ਇਹਦੇ। ਆ ਯਾਰ।
ਏ ਨਾ ਚਾਚਾ।
Cow because we don't like eat cow.
ਨਾ ਨਾ ਚਾਚਾ, ਨਾ।
Otherwise, if Tasty, we eat cow.
ਨਾ ਚਾਚਾ।
We eat pig. We eat
ਬੂਈ ਬੂਈ ਲਾਈ ਆ ਸਵੇਰੇ ਦੀ ਲਾਈ ਆ।
We ate.
I like
I okay ਭਰਾਵਾ, ਲਾਈ
ਲਾ ਕੇ ਆਣ ਕੇ ਸ਼ਕਤੀ ਕਪੂਰ ਬਣਾ, ਲਾ ਕੇ ਆਣ ਕੇ ਸ਼ਕਤੀ ਕਪੂਰ ਬਣਾ।
ਉਹ ਵੀ ਰੱਜਾ ਸਿਰ ਖਪਾਈ।
ਉਹਦੀ ਤਾਂ ਸੈਟਿੰਗ ਆ, ਤੂੰ ਤਾਂ ਨਹੀਂ ਕਮਲਾ ਗੁਰੂਆ।
Everybody stops.
No.
No stop.
I'm not stop. I put the real point.
You stop.
No stop, only go.
I do. If cow is in front of me, I do.
Let the cow
Cow says, "Oh my God, he's going to kill me."
Because the cow, it can be you or you. If you die, you know, you come back as a cow.
No, no, we don't.
No?
No.
We make ox.
Cow. We come back a doggy.
We come back ox. Ox mean cow husband.
We become a doggy. Dog.
That's what I heard. Like in India, you're driving a car, and then you see a cow, like you stop.
Yeah.
No, I don't see cow. I just run over the cow.
And then you let the cow pass because the cow can be you when you die.
I just call my brother, say, "Cow is here. Take it and take it house. Cow, take it house."
ਸਾਡਾ ਫੜ ਕੇ ਆ ਮੰਡੀਆਂ 'ਚ ਵੇਚ ਦਿੰਦੇ ਆ।
Chowing ਮੱਝਾਂ ਹੈ। We take out our milk from cow and take house. Doing.
The cow,
ਆਉ ਦੇਣੇ ਦਾ।
ਓਏ ਨੀ ਕਾਉ ਦੇ ਅੜ ਗਈ ਆ ਗਰਾਰੀ।
If you die, you know, he
If we kill the cow, no, no.
Yeah, done. No more.
Your name?
My name is Tillo.
Okay.
Hello. Yeah, bro.
If you die, If he dies, he dies.
Puja is cow.
Yeah.
And then you go on the street and you see a cow, it can be
<laughs> He can be. Then I definitely not stopping my car.
it can be Him, like return
Then I definitely not stopping my car. I'm going to do some more
It can be him as a cow. <laughs> Yeah, that's why you stop. Like, no, no.
No, I don't. I don't.
It's him.
I think kill that fucking guy.
If I kill the cow, it can be him.
ਸਿਰ ਖਪਾਈ।
No, that's what I hear. Like if you die,
If I see cow, I run my car behind cow.
ਸੱਬੇ ਆ ਜਾ। ਤੇ ਹਾਂਜੀ, ਆਪਾਂ ਹੁਣ ਆਪਦਾ ਇੱਥੇ ਖਾ ਪੀ ਲੈਣਾ, ਨਹਾ ਨੂਹ ਲਿਆ। ਤੇ ਜਿਵੇਂ ਦੇਖਿਆ ਆਪਾਂ ਉੱਥੇ ਗਏ ਸੀ, ਉੱਥੇ ਆਪਾਂ ਨੂੰ ਜਗ੍ਹਾ ਮਿਲੀ ਨਹੀਂ ਤੇ ਫਿਰ ਆਪਾਂ ਆਪਦੇ ਪੂਲ ਤੇ ਹੀ ਵਾਪਸ ਆ ਗਏ। ਚੱਲਿਆ ਮੁੰਡਿਆ, ਚੱਲ ਠੀਕ ਆ, ਓਕੇ, ਮਿਲਦੇ ਆ। ਓਕੇ। ਆ ਅਸੀਂ ਆਪਣੀ ਗੱਡੀ। ਅੱਛਾ, ਇੱਧਰ ਚਾਚੇ ਵਰਗੇ ਬੈਠੇ ਆ। ਅਸੀਂ ਤਾਂ ਆਵਾਂਗੇ।
ਇੱਕ ਤੇ ਕਹਿੰਦਾ ਵਲੌਗ ਬਹੁਤ ਬਣਾਉਂਦਾ।
ਕੌਣ ਕਹਿੰਦਾ? ਵਲੌਗ ਤਾਂ ਹੀ ਬਣਨਗੇ ਗੁਰੂਆ।
ਕਦੀ ਨਹੀਂ ਬੋਲਿਆ, ਉਹ ਕਹਿੰਦਾ ਅੱਜ। ਸੱਬਾ ਕਿੱਥੇ ਗਿਆ?
ਡਲਾ ਨਾ ਮਾਰੀਂ, ਡਲਾ ਨਾ ਮਾਰੀਂ।
ਓਏ ਇਹ ਕਰਿਆ ਬਲੌਗਰ ਮਾਮੇ ਨੇ ਰੱਖ।
ਲੋ ਚਾਬੀ ਤੇਰੀ।
ਹਾਂ, ਇਹ ਮੇਰੀ। ਹੋਰ ਵੀ ਵੇਖੀਂ, ਉਹ ਡਿੱਗਾ।
ਹੋਰ ਚੱਕ ਲਿਆ ਸਮਾਨ ਸਮੂਨ ਸਾਰਾ ਆਪਣਾ ਉਹ ਚੱਕ।
ਨਹੀਂ ਆਉਣਾ ਗ੍ਰੀਨ ਕਾਰਡ? ਨਹੀਂ ਆਉਣਾ? ਪੱਕੀ ਗੱਲ ਹੈ?
ਰੱਖ ਲਾ ਤੂੰ।
ਪੱਕੀ।
ਚੱਕ ਲਾ ਤਾਂ ਕੰਮ ਆਉਣਗੇ।
ਨਾ ਆਵੇ, 10 ਡਾਲਰ ਤੇ ਆਏ।
ਰੱਖ ਲਾ, ਕੋਈ ਦਿੱਕਤ ਨਹੀਂ, ਰੱਖ ਲਾ।
ਆ ਗ੍ਰੀਨ
ਰੱਖ ਲਾ, ਰੱਖ ਲਾ।
ਆ ਲਾ ਵੜ ਤੇਰੀ ਭੈਣ ਦੀ ਸਾਲਿਆ।
ਨਹੀਂ, ਸਾਡੇ 'ਚ ਤੇ ਗ੍ਰੀਨ ਕਾਰਡ 'ਚ ਫਰਕ ਕੀ ਹੈ? ਜੇ ਤੇਰੇ ਕੋਲ ਪਾਸਪੋਰਟ ਹੁੰਦੇ ਸੁੰਦੀ 10 ਡਾਲਰ ਆ, ਸਾਡੇ ਕੋਲ ਤਾਂ ਬਥੇਰੇ ਆ ਤੇਰੇ ਹਿਸਾਬ ਨਾਲ ਤਾਂ।
ਇਹ ਸਾਰੇ ਕਾਰਡ ਹੀ ਆ।
ਫਿੱਟੇ ਮੂੰਹ ਕਹੇ ਗ੍ਰੀਨ ਪਾਸਪੋਰਟ ਲੈ ਕੇ ਅਮਰੀਕਾ ਵਾਲਾ 10 ਡਾਲਰ, ਉਹ ਵੀ ਡੁਪਲੀਕੇਟ।
ਡੁਪਲੀਕੇਟ ਹੀ ਨਾ ਜਦੋਂ।
ਸਾਰੇ ਕਾਰਡ ਇਹਦੇ ਚ ਆ।